ਲੈਂਡਪੂਲਿੰਗ ਨੂੰ ਲੈ ਕੇ ਅੱਜ BJP ਦੀ ਡੈਲੀਗੇਸ਼ਨ ਪੰਜਾਬ ਦੇ ਗਵਰਨਰ ਨੂੰ ਮਿਲਣ ਇੱਥੇ ਪਹੁੰਚੀ ਸੀਗੀ। ਸਾਡੇ ਨਾਲ ਇਸ ਵਕਤ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਸਾਹਿਬ ਮੌਜੂਦ ਨੇ। ਧੀਮਾਨ ਸਾਹਿਬ, ਅੱਜ ਇੱਥੇ ਗਵਰਨਰ ਸਾਹਿਬ ਨੂੰ ਮਿਲਣ ਲਈ ਪਹੁੰਚੇ, ਕਿਆ ਮਾਮਲਾ ਕਿਆ ਹੈ ਪੂਰਾ?
ਦੇਖੋ, ਮਾਮਲਾ ਬੜਾ ਗੰਭੀਰ ਆ। ਆਉਣ ਵਾਲੀਆਂ ਪੁਰਖਾਂ ਤੇ ਸਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਲਈ ਬੜਾ ਇੱਕ ਸਵਾਲੀਆ ਨਿਸ਼ਾਨ ਲੱਗਦਾ। ਕਿਸ ਢੰਗ ਦੇ ਨਾਲ ਸਰਕਾਰ ਭੂ ਮਾਫੀਆ ਨਾਲ ਲੜ ਕੇ ਇੱਕ ਮਤਲਬ ਯੋਜਨਾ ਐਸੀ ਬਣਾ ਰਹੀ ਆ, ਉਸ ਜਿਵੇਂ ਪੰਜਾਬ ਦੇ ਵਿੱਚ ਅਸੀਂ ਦੇਖੀਏ ਜਾਂ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਅੱਜ 37 ਪਿੰਡਾਂ ਦੇ ਵਿੱਚੋਂ 22 ਪਿੰਡਾਂ ਦੇ ਲੋਕ ਔਰ ਉਹਨਾਂ ਨੇ ਮਤੇ ਪਾ ਕੇ ਉੱਥੇ ਦੀਆਂ ਪੰਚਾਇਤਾਂ ਨੇ, ਉੱਥੇ ਦੇ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ, ਸਰਪੰਚ, ਉਹਨਾਂ ਨੇ ਆਏ ਅੱਜ ਮੰਗ ਪੱਤਰ ਦਿੱਤਾ। ਉਹਨਾਂ ਦਾ ਰੋਸ਼ ਕੀ ਆ? ਦੇਖੋ, ਇੱਕ ਮੋਟੀ ਮੋਟੀ ਜਿਹੀ ਗੱਲ ਆ, ਜਿਸ ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਆ, ਅਸੀਂ ਉਹੀ ਕੰਮ ਸਰਕਾਰਾਂ ਕਰਦੀਆਂ ਨੇ। ਬਟ ਲੁਧਿਆਣੇ ਦੇ ਵਿੱਚ ਗਲਾਡਾ ਬਣੀ ਆ 25-30 ਸਾਲਾਂ ਦੇ ਵਿੱਚ ਹੁਣ ਤੱਕ 2000 ਏਕੜ ਜ਼ਮੀਨ ਤੋਂ ਜ਼ਿਆਦਾ ਗਲਾਡਾ ਡਿਵੈਲਪ ਨਹੀਂ ਕਰ ਪਾਈ ਔਰ ਪ੍ਰਾਈਵੇਟ ਕਲੋਨਾਈਜ਼ਰ 4000 ਏਕੜ ਕਰ ਲਈ, 6000 ਏਕੜ ਜ਼ਮੀਨ ਹੁਣ ਤੱਕ ਲੁਧਿਆਣੇ ਦੇ ਵਿੱਚ ਡਿਵੈਲਪ ਹੋ ਪਾਈ ਆ। ਇਹਨਾਂ ਨੇ 25,000 ਏਕੜ ਯਾਰ ਜ਼ਮੀਨ ਅਸੀਂ ਅਕਵਾਇਰ ਕਰ ਲਈ ਆ ਤੇ ਕਿੰਨੇ ਸਾਲਾਂ 'ਚ ਹੋਏਗੀ? ਅੱਜ ਜਿਹੜੀ ਸਾਡੀ ਆਬਾਦੀ ਆ ਜੇ ਲੁਧਿਆਣੇ ਦੀ 40 ਲੱਖ ਆ, 2% ਦਾ ਉਹਦਾ ਇਜ਼ਾਫਾ ਹੁੰਦਾ। ਉਸ ਜ਼ਮੀਨ ਦੇ ਉੱਤੇ ਤੁਸੀਂ ਡਿਵੈਲਪ ਕਦੋਂ ਕਰੋਗੇ, ਕਦੋਂ ਬਣੇਗੀ, ਕਦੋਂ ਉੱਥੇ ਵਸੋਂ ਹੋਏਗੀ? ਅੱਜ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਨਾ 6000 ਏਕੜ ਦੀ ਵੀ, ਉਹਦਾ ਵੀ ਤੁਸੀਂ ਹਿਸਾਬ ਲਗਾ ਲਓ ਕਿ ਉਹਦੇ ਚੋਂ ਵੀ 50-60% ਜ਼ਮੀਨ ਐਸੀ ਆ ਜਿਹੜੀ ਲੋਕਾਂ ਨੇ ਖਰੀਦ ਲਈ ਪਰ ਅਨਡਿਵੈਲਪ ਪਈ ਆ। ਉਹਦੀ ਸਭ ਤੋਂ ਵੱਡੀ ਮਿਸਾਲ, ਅਸੀਂ ਦੂਰ ਨਾ ਜਾਈਏ, 2010 ਦੇ ਵਿੱਚ ਆਪਣੀ ਜਗਰਾਉਂ ਦੀ ਜਿਹੜੀ ਸ਼ੂਗਰ ਮਿਲ ਆ, ਉਹਨੂੰ ਅਕਵਾਇਰ ਕਰਕੇ 100 ਏਕੜ ਨੂੰ ਕੱਟ ਕੇ ਉੱਥੇ ਕਲੋਨੀ ਗਲਾਡਾ ਨੇ ਕੱਟੀ ਸੀ ਔਰ ਉੱਥੇ 4 ਮਕਾਨ ਬਣੇ ਹੋਏ ਆ ਹਜੇ ਤੱਕ, ਬਾਕੀ ਸਾਰੀ ਵਿਕੀ ਹੋਈ ਆ, ਉੱਦਾਂ ਪਈ ਆ। ਬਟ ਇਹਦਾ ਕੌਣ ਜ਼ਿੰਮੇਵਾਰ ਆ ਇਸ ਚੀਜ਼ ਦੇ ਲਈ? ਸੋ ਇਹੀ ਚੀਜ਼ ਆ, ਅੱਜ ਉਹ ਜ਼ਮੀਨ ਜਿਹੜੀ ਲਗਭਗ ਸਰਕਾਰ ਨੂੰ 350 ਕਰੋੜ ਤੋਂ ਜ਼ਿਆਦਾ ਦੀ ਫਸਲ ਸਾਲ ਦੀ ਦਿੰਦੀ ਆ, ਉਹ ਜ਼ਮੀਨ ਜਿਹੜੀ ਆ, ਉਸ ਜ਼ਮੀਨ ਨੂੰ ਤੁਸੀਂ ਬੰਜਰ ਕਰ ਦੇਣਾ ਤਾਂ ਉਹ ਸਾਨੂੰ ਤੁਹਾਨੂੰ ਕੀ ਮਿਲੇਗਾ? ਸੋ ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਲੱਗਦਾ। ਇਸ ਗੱਲ ਦਾ ਲੋਕਾਂ 'ਚ ਬੜਾ ਵੱਡਾ ਰੋਸ਼ ਆ। 25,000 ਦੇ ਲਗਭਗ ਮਜ਼ਦੂਰ ਉੱਥੇ ਖੇਤੀ ਕਰਦੇ ਆ, ਉਹਨਾਂ ਦੀ ਮਜ਼ਦੂਰੀ ਚੱਲਦੀ ਆ ਔਰ ਲਗਭਗ ਲਗਭਗ 1 ਲੱਖ ਲੋਕ ਪ੍ਰਭਾਵਿਤ ਹੋ ਰਹੇ ਆ, ਜਿਹੜੇ ਪਰਿਵਾਰਾਂ ਦੀਆਂ ਜ਼ਮੀਨਾਂ ਨੇ, ਉਹਨਾਂ ਦਾ ਸਾਰਾ ਤੰਤਰ ਮੰਤਰ ਉਹ 'ਤੇ ਟਿਕਿਆ ਹੋਇਆ। ਹੁਣ ਜੇ ਉਹ ਅਕਵਾਇਰ ਹੋ ਜਾਣਗੀਆਂ ਤਾਂ ਉਹ ਲੋਕ ਕੱਲ੍ਹ ਨੂੰ ਕੀ ਕਰਨਗੇ? ਉਹਨਾਂ ਨੂੰ ਬਦਲੇ 'ਚ ਸਰਕਾਰਾਂ ਕੀ ਦੇ ਰਹੀਆਂ ਵੀ ਤੁਹਾਨੂੰ 1000 ਗਜ ਦਾ ਪਲਾਟ ਦੇ ਦਾਂਗੇ ਜਿਹਦੀ ਕੀਮਤ 3 ਕਰੋੜ ਹੋਊ। ਬਟ ਉਹ ਕਦੋਂ ਹੋਊਗੀ 3 ਕਰੋੜ? ਜੇ ਉਹਨੇ ਜ਼ਮੀਨ ਵੇਚਣੀ ਹੈ ਤਾਂ ਉਹ ਜ਼ਮੀਨ ਦਾ ਅੱਜ ਉਹਦਾ ਮੁੱਲ ਪੈਂਦਾ ਨਾ, ਉਹ ਕਦੋਂ ਹੋਊਗੀ, ਉਹਨੇ ਕੀ ਕਰਨੀ ਹੈ? ਨਾ ਉਹ 'ਤੇ ਖੇਤੀ ਕਰ ਸਕਦਾ, ਨਾ ਕੁਛ ਹੋਰ ਕਰ ਸਕਦਾ। ਇਹ ਸਵਾਲੀਆ ਨਿਸ਼ਾਨ ਨੇ।
ਧੀਮਾਨ ਸਾਹਿਬ, ਸਰਕਾਰ ਕਹਿ ਰਹੀ ਹੈ ਕਿ ਇਸ ਚੀਜ਼ ਦੇ ਨਾਲ ਡਿਵੈਲਪਮੈਂਟ ਹੋਊਗੀ, ਇਸ ਚੀਜ਼ ਦੇ ਨਾਲ ਜਿਹੜਾ ਲੁਧਿਆਣਾ ਉਹ ਸਮਾਰਟ ਸਿਟੀ ਬਣ ਜਾਊਗਾ, ਚੀਜ਼ਾਂ ਨਵੀਂ ਚੀਜ਼ਾਂ ਆਉਣਗੀਆਂ। ਪਰ BJP ਕਹਿ ਰਹੀ ਹੈ ਕਿ ਹਾਲਾਂਕਿ ਕਿਸਾਨ ਵੀ ਇਹ ਗੱਲ ਕਹਿ ਰਹੇ ਨੁਕਸਾਨ ਹੋਊਗਾ, ਇਹ ਚੀਜ਼ ਦਾ ਕਿਵੇਂ ਫਿਰ ਫਾਇਦਾ?
ਮੈਂ ਸਿੱਧੀ ਸਿੱਧੀ ਬੇਨਤੀ ਕਰਦਾ ਜੀ, ਤੋਂ ਤੁਸੀਂ ਲੈਣਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਫਾਇਦੇ ਲਈ ਆ, ਉਹ ਸਾਨੂੰ ਸਹਿਮਤੀ ਦੇ ਰਹੇ ਆ। ਜੇ ਉਹਨਾਂ ਦੇ ਫਾਇਦੇ ਲਈ ਆ, ਸਹਿਮਤੀ ਦੇ ਰਹੇ ਨੇ, ਤਾਂ ਉਹਨਾਂ ਨੇ ਐਡੇ ਮਤੇ ਪਾ ਕੇ 640 ਲੋਕਾਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਕਿਸਾਨਾਂ ਨੇ ਆਪਣੇ ਐਫੀਡੇਵਿਟ ਨਾਲ ਲਗਾ ਕੇ ਇਸ ਮੰਗ ਪੱਤਰ ਦੇ ਚੱਜ ਨਾਲ ਜੋੜੇ ਨੇ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮੀਨ ਤੋਂ ਬਾਅਦ ਉਹ ਲੋਕ ਕਰਨਗੇ ਕੀ। ਦੇਖੋ, ਉਹ ਨਾ ਕੋਈ ਕਾਰੋਬਾਰ ਕਰ ਸਕਦੇ ਆ, ਨਾ ਵਪਾਰ ਕਰ ਸਕਦੇ ਆ। ਪੈਸੇ ਦੇਣੇ ਨਹੀਂ, ਤੁਸੀਂ ਇੱਕ ਏਕੜ ਦੇ ਬਦਲੇ ਉਹਨੂੰ ਇੱਕ ਪਲਾਟ ਦੇ ਦੇਣਾ ਹੁਣ, ਬਟ ਉਹ ਕੀ ਕਰੇਗਾ ਫਿਰ? ਉਹਦਾ ਤਾਂ ਖੇਤੀਬਾੜੀ ਧੰਦਾ ਵੀ ਬੰਦ ਹੋ ਗਿਆ, ਉਹਦੀ ਇਨਕਮ ਵੀ ਬੰਦ ਹੋ ਗਈ, ਸਰਕਾਰ ਦਾ ਵੀ ਨੁਕਸਾਨ, ਪ੍ਰਦੇਸ਼ ਦਾ ਅਨਾਜ ਦਾ ਵੀ ਨੁਕਸਾਨ, ਹਰ ਪਾਸੇ ਨੁਕਸਾਨ ਹੋ ਰਿਹਾ। ਮਜ਼ਦੂਰ ਉਹ ਵਿਹਲੇ ਹੋ ਜਾਣਗੇ। ਪੰਜਾਬ 'ਚ ਪਹਿਲਾਂ ਸਾਡੇ ਕੋਲ ਕੋਈ ਪਾਲਿਸੀ ਨਹੀਂ ਆ। ਇਸ ਕਰਕੇ ਇਹ ਸਾਰਾ ਇੱਕ ਸਰਕਾਰ ਦਾ, ਉਹਨਾਂ ਦੇ ਲੋਕਾਂ ਦਾ, ਕੁਝ ਕੋਲੋਨਾਈਜ਼ਰਾਂ ਨੂੰ ਨਾਲ ਲਾ ਕੇ ਆਪਸ 'ਚ ਗੱਫੇ ਵੰਡਣ ਦਾ ਸਾਰਾ ਪਲਾਨ ਆ।
ਮਾਨ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਅੱਜ ਗਵਰਨਰ ਸਾਹਿਬ ਨੂੰ ਮਿਲੇ ਹੋ, ਕਿਆ ਫੈਸਲੇ ਲਿੱਤੇ ਗਏ ਨੇ, ਰਣਨੀਤੀ ਕਿਆ BJP ਦੀ ਇਸ 'ਚ?
ਨਹੀਂ, ਦੇਖੋ, ਗਵਰਨਰ ਸਾਹਿਬ ਸਾਡੇ ਹੈੱਡ ਨੇ, ਅਸੀਂ ਉਹਨਾਂ ਦੇ ਕੋਲ ਸਾਰੀ ਫਰਿਆਦ ਰੱਖੀ ਆ ਔਰ ਇਹਦੇ ਵਿੱਚ ਸਾਡੇ ਵੱਲੋਂ ਸਾਡੇ ਐਡਵੋਕੇਟ ਵਿਕਰਮ ਸਿੱਧੂ ਜੀ ਸਾਰਾ ਕੇਸ ਡੀਲ ਕਰ ਰਹੇ ਨੇ। ਉਹਨਾਂ ਵੱਲੋਂ ਇੱਕ ਇਹਦੇ ਖਿਲਾਫ ਇੱਕ ਰਿਟ ਵੀ ਅਸੀਂ ਲਗਾਉਣ ਜਾ ਰਹੇ ਹਾਂ ਅਲੱਗ-ਅਲੱਗ ਤੌਰ 'ਤੇ, ਤੱਕ ਇਸ ਨੂੰ ਜਿਹੜੀ ਇਹਨਾਂ ਨੇ 2025 ਪਾਲਿਸੀ ਬਣਾਈ ਆ, ਉਹਨੂੰ ਚੈਲੰਜ ਕੀਤਾ ਜਾਵੇ ਔਰ ਇਹਦੇ ਲਈ ਜੇ ਸਾਨੂੰ ਐਜੀਟੇਸ਼ਨ ਕਰਨ ਦੇ ਲਈ ਵੀ ਅਸੀਂ ਸੜਕਾਂ 'ਤੇ ਆਉਣ ਲਈ ਆਪਣੀ ਯੋਜਨਾ ਬਣਾ ਰਹੇ ਹਾਂ।
ਪਰ ਕਹਿੰਦੇ ਵੀ ਧਰਨਾ ਵੀ ਲਾਵਾਂਗੇ ਜਲਦ, ਚੁੱਗ ਸਾਹਿਬ ਨੇ।
7 ਤਰੀਕ ਨੂੰ ਧਰਨਾ ਕਿਸਾਨਾਂ ਨੇ ਰੱਖਿਆ ਜਗਰਾਉਂ 'ਚ, ਭਾਰਤੀ ਜਨਤਾ ਪਾਰਟੀ ਉਹਦੇ 'ਚ ਵੀ ਸ਼ਾਮਲ ਹੋਊਗੀ ਔਰ ਉਸ ਤੋਂ ਬਾਅਦ ਲਗਾਤਾਰ ਸਾਡੇ ਵੱਲੋਂ ਇਹ ਧਰਨੇ ਲਗਾਏ ਜਾਣਗੇ।
ਧੀਮਾਨ ਸਾਹਿਬ, ਲਾਸਟ ਦੇ ਵਿੱਚ ਸਵਾਲ ਹੈ, ਤੁਸੀਂ ਕਹਿ ਰਹੇ ਹੋ 7 ਤਰੀਕ ਨੂੰ ਜਗਰਾਉਂ 'ਚ ਧਰਨਾ ਲੱਗੂਗਾ, ਸੇਮ ਲੈਂਡਪੂਲਿੰਗ ਨੂੰ ਲੈ ਕੇ ਅਕਾਲੀ ਦਲ ਵੀ 15 ਦਿਨ ਨੂੰ ਧਰਨਾ ਲਾ ਰਿਹਾ ਹੈ। ਮੁੱਦਾ ਇੱਕ ਹੈ, ਪਾਰਟੀਆਂ ਅਲੱਗ-ਅਲੱਗ ਕਰੇ, ਮੰਨਦੇ ਵੀ ਇਸ ਚੀਜ਼ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਹੈ ਤਾਂ ਕਿਸਾਨਾਂ ਦਾ ਮੁੱਦਾ ਨਾ ਇਹ।
ਨਹੀਂ ਨਹੀਂ ਨਹੀਂ, ਦੇਖੋ, ਸੁਣੋ ਸੁਣੋ ਸੁਣੋ, ਮੇਰੀ ਇੱਕ ਗੱਲ ਬੇਨਤੀ ਇਹ ਆ, ਕੋਈ ਵੀ ਕਿਸੇ ਨੂੰ ਜਦੋਂ ਵੀ ਮੁੱਦੇ ਤੇ ਇੱਕ ਤੇ ਸਾਰੇ ਸਹਿਮਤ ਨੇ ਨਾ, ਮਤਲਬ ਉਸ ਮੁੱਦੇ ਤੇ ਸਾਰਾ ਪੰਜਾਬ ਸਹਿਮਤ ਆ। ਅਸੀਂ ਪੰਜਾਬ ਨੂੰ ਬਚਾਉਣਾ, ਉਹਦੇ ਤੇ ਜਿਹੜੇ ਧਰਨੇ ਲੱਗਣਗੇ, ਜਦੋਂ ਕਿਤੇ ਕਿਸੇ ਧਰਨੇ 'ਚ ਇਕੱਠੇ ਜਾਣ ਦਾ ਮੌਕਾ ਮਿਲੂ ਇਕੱਠੇ ਜਾਵਾਂਗੇ, ਨਹੀਂ ਤਾਂ ਅਸੀਂ ਤਾਂ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਣੀ ਆ, ਉਹ ਸਾਡਾ ਧਰਮ ਆ, ਅਸੀਂ ਉਹਦੇ ਲਈ ਉਠਾ ਰਹੇ।
BJP ਤੇ ਅਕਾਲੀ ਇਕੱਠੇ ਮਿਲ ਕੇ ਲੁਧਿਆਣਾ ਪੁਲਿਸ ਨੂੰ ਪ੍ਰੋਟੈਸਟ ਕਰਨਗੇ ਵੈਸੇ ਜੇ ਹੋਇਆ ਭਲਾਈ ਦੇ ਲਈ?
ਨਹੀਂ, ਇੱਦਾਂ ਦੇਖੋ, ਮੇਰੀ ਗੱਲ ਸੁਣੋ, ਵਕਤ ਆਏਗਾ, ਉਹ ਚੀਜ਼ਾਂ ਇਹ ਦੱਸਣਗੀਆਂ। ਇਹ ਸਾਡੇ ਲਈ ਵੱਡਾ ਮਕਸਦ ਪੰਜਾਬ ਨੂੰ ਬਚਾਉਣਾ, ਠੀਕ ਹੈ ਨਾ, ਕੋਈ ਇਹਦੇ ਤੇ ਰਾਜਨੀਤੀ ਕਰਨਾ ਨਹੀਂ। Thank you ਜੀ।
ਤਾਂ ਸਰ ਨੇ ਇਸ ਵਕਤ BJP ਦੇ ਲੁਧਿਆਣਾ ਜ਼ਿਲ੍ਹੇ ਦੇ ਪ੍ਰਧਾਨ ਧੀਮਾਨ ਸਾਹਿਬ ਮੌਜੂਦ ਸਨ। ਸਿੱਧੇ ਤੌਰ ਤੇ ਇੱਕ ਸੰਕੇਤ ਵੀ ਦਿੱਤੇ ਨੇ ਕਿ ਜੇ ਜ਼ਰੂਰਤ ਪਈ ਤਾਂ ਲੁਧਿਆਣੇ ਦੇ ਵਿੱਚ ਅਸੀਂ ਇਕੱਠੇ ਹੋ ਕੇ ਪ੍ਰੋਟੈਸਟ ਵੀ ਕਰ ਸਕਦੇ ਹਾਂ। ਪਲੱਸ ਹਾਲਾਂਕਿ ਇਹਨਾਂ ਦਾ ਕਹਿਣਾ 7 ਤਰੀਕ ਨੂੰ ਅਸੀਂ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਜਗਰਾਉਂ ਦੇ ਵਿੱਚ, ਸਿੱਧੇ ਤੌਰ ਤੇ ਜੋ ਸਰਕਾਰ ਨੇ ਲੈਂਡਪੂਲਿੰਗ ਦੇ ਲਈ ਜੋ ਪਾਲਿਸੀ ਤੈਅ ਕੀਤੀ ਹੈ, ਜਿਸ ਦੇ ਕਾਰਨ ਸਿੱਧੇ ਤੌਰ ਤੇ ਕਿਸਾਨਾਂ ਦਾ ਤਾਂ ਨੁਕਸਾਨ ਹੋ ਹੀ ਰਿਹਾ, ਇਸ ਤੋਂ ਇਲਾਵਾ ਆਮ ਲੋਕਾਂ ਦਾ ਸਭ ਤੋਂ ਵੱਧ ਨੁਕਸਾਨ ਦੇਖਣ ਨੂੰ ਮਿਲੂਗਾ। ਮੇਰੇ ਸਹਿਯੋਗੀ ਸਿੰਦਰ ਦੇ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।